ਆ ਇੱਥੇ, ਆ ਇੱਥੇ, ਆ ਇੱਥੇ। ਪਤਾ ਲੱਗਦਾ ਮੇਲਾ ਕਮਾਲਪੁਰੇ ਦਾ, ਮੇਲਾ ਕਮਾਲ।
ਆ ਕੜਿਆਣੇ ਵਾਲਾ ਭੇਜਤਾ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ। ਪ੍ਰਤਾਪ ਕਡਿਆਣਾ, ਪ੍ਰਤਾਪ ਕਡਿਆਣਾ, ਪ੍ਰਤਾਪ ਕਡਿਆਣਾ ਖੇਡਦਾ ਨੈਸ਼ਨਲ ਸਟਾਈਲ ਵਾਲੀ ਖੇਡ। ਆਓ ਪੈਰ ਤੇ ਟੱਚ ਮਾਰਨ ਨੂੰ ਫਿਰਦਾ ਸੀ, ਪਰ ਜੱਗੂ ਹੋ ਗਿਆ ਮੂਹਰੇ। ਆਓ ਜੱਗੂ ਹੋ ਗਿਆ ਮੂਹਰੇ, ਲੱਗਿਆ ਜੋ।
ਓ ਵੀਰ ਬਣ ਕੇ ਬਹਿ ਜਾਓ, ਭਰਾ ਬਣ ਕੇ ਬਹਿ ਜਾਓ। ਓ ਵੀਰ ਬਣ
ਯਾਰ ਹੈ, ਜੱਟ ਦੇ ਜ਼ਮੀਨ ਚੱਲੀ ਜਾਂਦੀ ਆ ਅਮਰੀਕ। ਆ ਜੱਟ ਦੇ ਜ਼ਮੀਨ ਚੱਲੀ ਜਾਂਦੀ ਹੈ। ਆਹ ਸਾਹਮਣੇ ਇੱਕ ਪਾਸੇ ਕਹਿੰਦੇ ਜੱਗੂ, ਆਹ ਪਾਉਂਦਾ ਰੇਡ, ਜਾਫੀਆਂ ਨੂੰ ਰੇਡਾਂ ਪਾਉਣੀਆਂ ਪੈ ਰਹੀਆਂ, ਇੱਕ ਪਾਸੇ ਸ਼ੀਲੂ ਔਰ ਜੱਗੂ।
ਮੇਲਾ ਕਹਿੰਦੇ ਆ ਸ਼ੀਲੂ ਤੇ ਜੱਗੂ ਭੰਗੜੇ, ਸ਼ੀਲੂ ਤੇ ਜੱਗੂ ਭੰਗੜੇ, ਸਵਾਦ ਆ ਗਿਆ।
ਜੱਗੂ ਦੀ ਟੱਕਰ। ਲੋਕਾਂ ਨੇ ਆ ਗਿਆ, ਪਰ ਥੋੜ੍ਹਾ ਜਿਹਾ ਆਪਾਂ ਗਰਾਊਂਡ ਨੂੰ ਕਲੀਅਰ ਕਰੀਏ। ਆ ਸ਼ੀਲੂ ਨੂੰ ਕਬੱਡੀ ਪਾਉਣੀ ਪੈ ਗਈ। ਪਹਿਲਾਂ ਪ੍ਰਤਾਪ ਨੇ, ਫੇਰ ਕਹਿੰਦੇ ਜੱਗੂ ਨੇ, ਹੁਣ ਸ਼ੀਲੂ ਨੂੰ ਰੇਡ ਪਾਉਣੀ।
ਦੇਖੋ, ਦੇਖੋ ਸਾਹਮਣੇ ਕੀ ਹੋ ਰਿਹਾ। ਇਹ ਕੌਣ ਕਿਹਨੂੰ ਪਾਉਣੀਆਂ ਪੈਂਦੀਆਂ। ਇੱਧਰ ਕਹਿੰਦੇ, ਬਿੱਲਾ ਕਹਿੰਦਾ ਸ਼ੀਲੂ ਭੱਜ ਗਿਆ, ਸ਼ੀਲੂ ਭੱਜ ਗਿਆ, ਸ਼ੀਲੂ ਭੱਜ ਗਿਆ। ਬਿੱਲਾ ਕਹਿੰਦਾ ਸ਼ੀਲੂ ਭੱਜ ਗਿਆ। ਸਵਾਦ ਆ ਗਿਆ, ਜੀਵਨ ਔਲਖ।
ਖਤਮ ਹੋ ਗਿਆ ਮੇਰੇ ਵੀਰੋ।
ਨੰਬਰ ਦੇਖੋ, ਅੱਧੇ ਦਾ ਫਰਕ ਹੈ, ਅੱਧੇ ਦਾ ਫਰਕ ਹੈ। ਰੇਡਾਂ ਕਹਿੰਦੇ ਜਾਫੀਆਂ ਨੂੰ ਪਾਉਣੀਆਂ ਪੈ ਗਈਆਂ। ਇਧਰ ਹਾਕਮ ਵਾਲੀਆ ਪਾਈ ਜਾਂਦਾ, ਉਧਰ ਸ਼ੀਲੂ ਵੀ ਕਬੱਡੀ ਪਾ ਕੇ ਆਇਆ। ਆਹ ਜੱਗੂ ਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ ਕੌਣ ਬੱਲੇ ਬੱਲੇ ਕਰਾਵੇਗਾ? ਕਮਾਲਪੁਰੇ ਦਾ ਵੱਡਾ ਮੇਲਾ, ਸਿਰੇ ਦੀ ਟੱਕਰ। ਬਚ ਕੇ ਮੋੜ ਤੋਂ, ਬਚ ਕੇ ਮੋੜ ਤੋਂ। ਨੰਬਰ ਫੈਸਲਾ, ਆਹ ਨੰਬਰ ਜਾਫੀਆਂ ਦਾ। ਭੰਗੜੇ, ਭੰਗੜੇ, ਭੰਗੜੇ ਪੈ ਗਏ। ਉਧਰ ਫੌਜੀ ਹਨੀ ਹੋਣੀਂ, ਉਹ ਵੀ ਲੇਹ ਲਦਾਖ ਦੇ ਵਿੱਚ -40 ਡਿਗਰੀ ਦੇ ਵਿੱਚ ਬੈਠੇ ਆਨੰਦ ਮਾਣਦੇ ਆ।
ਬਲਿੰਦਰ ਸੁਜਾਪੁਰ ਜੀ, ਚਰਨ ਸੁਜਾਪੁਰ ਜੀ, ਆਹ ਕੁਝ ਨਹੀਂ ਹੋਣਾ ਕਿਤੇ, ਆਹ ਕੁਝ ਨਹੀਂ ਹੋਣਾ। ਜਿਹੜਾ ਹੋ ਗਿਆ, ਉਹ ਹੋ ਗਿਆ, ਜਿਹੜਾ ਹੋ ਗਿਆ। ਘਾਂਗੇ ਵਾਲਾ 911 ਕਬੱਡੀ ਦਾ ਹੈ। ਘਾਂਗੇ ਵਾਲਾ 911 ਕਬੱਡੀ ਦਾ ਹੈ।
ਆ ਵੀ ਮੈਨੂੰ ਲੱਗਦਾ ਪਹਿਲੀ ਵਾਰੀ ਹੋਇਆ, ਗੁਰਵਿੰਦਰ ਗਿਆ ਤੇ ਸਿੱਧਾ ਹੀ ਬਾਹਰ ਲੰਘ ਗਿਆ। ਇਹ ਵੀ ਪਹਿਲੀ ਵਾਰੀ ਹੋਇਆ ਲੱਗਦਾ ਹੈ। ਕਮਾਲਪੁਰੇ ਵਾਲੇ।
ਤਾੜੀਆਂ ਲਾ ਦਿਓ ਜ਼ੋਰਦਾਰ। ਬਾਬੇ ਸ਼ੇਰ ਸਿੰਘ ਦਾ ਪੁੱਤਰ, ਬਾਬੇ ਚੰਨਣ ਸਿੰਘ ਦਾ ਪੁੱਤਰ ਹੈ। ਲੈ ਵੀ ਸੁਖਰਾਜ, ਕਰਦੇ ਗੱਲ।
ਲਓ ਕਹਿੰਦੇ ਗੁਰਵਿੰਦਰ ਘਾਂਗੇ ਨੇ ਕਬੱਡੀ ਪਾ ਤੀ ਹੈ। ਚਾਰ ਜਾਫੀ ਤਿਆਰ, ਸੁੱਖਾ ਸ਼ੇਰਪੁਰਾ, ਗਿੰਦੀ ਹੰਸਰਾ, ਗੁਰਤੇਜ ਦਿਓਲ ਤੇ ਨਾਲ ਬਿੰਦਰ ਮੰਗਲਾ। ਘਾਂਗੇ ਵਾਲਾ, ਘਾਂਗੇ ਵਾਲਾ ਹੋ ਗਈ ਉਹ ਕਮਾਲਪੁਰੇ। ਘਾਂਗੇ ਵਾਲਾ, ਘਾਂਗੇ ਵਾਲਾ ਹੋ ਗਈ ਹੈ। ਮੈਨੂੰ ਲੱਗਦਾ ਵੀ ਗੁਰਵਿੰਦਰ ਨੇ ਦੁਬਾਰਾ ਰੇਡ ਪਾਈ ਸੀ।